ਤੇਰੇ ਤੇ, ਗੱਲ ਭੁੱਲ ਨਾ ਜਾਈਂ ਉਹਨਾਂ ਲੋਕਾਂ ਦੀ। ਤੂੰ ਬਣੇ ਮਿਨਿਸਟਰ ਫੌਜਾਂ ਦਾ, ਤੈਨੂੰ ਮਿਲੇ ਸਲਾਮੀ ਤੋਪਾਂ ਦੀ। ਜਿਨ੍ਹਾਂ ਆਸਾਂ ਲਾਈਆਂ ਤੇਰੇ ਤੇ, ਗੱਲ ਭੁੱਲ ਨਾ ਜਾਈਂ ਉਹਨਾਂ ਲੋਕਾਂ ਦੀ। ਤੇਰਾ ਮਹਿਲਾਂ ਦੇ ਵਿੱਚ ਬੈਠੇ ਦਾ ਸਦਾ ਕੁੱਲੀਆਂ ਵੱਲ ਧਿਆਨ ਰਹੇ। ਤੇਰਾ ਮਹਿਲਾਂ ਦੇ ਵਿੱਚ ਬੈਠੇ ਦਾ ਸਦਾ ਲੋਕਾਂ ਵੱਲ ਧਿਆਨ ਰਹੇ। ਮੈਂ ਹਰ ਵੇਲੇ ਇਹ ਚਾਹੁੰਦਾ ਹਾਂ, ਮੇਰੀ ਕੌਮ ਤੇ ਸਦਾ ਬਹਾਰ ਰਹੇ। ਕੋਈ ਕਰ ਗਿਆ ਏ, ਮੈਂ ਕਰ ਚੱਲਿਆ, ਅੱਗੇ ਤੋਂ ਤੂੰ ਵੀ ਕਰਦਾ ਰਹੀਂ। ਤੱਕ ਹੁੰਦਾ ਜ਼ੁਲਮ ਗਰੀਬਾਂ ਤੇ, ਰਤੂ ਨਾ ਬੈਠਾ ਜਰਦਾ ਰਹੀਂ। ਮਰ ਜਾਵੀਂ ਜਾਂ ਮਾਰ ਦੇਵੀਂ, ਤੇਰੇ ਸਿਰ ਨਾ ਕੌਮ ਦਾ ਭਾਰ ਰਹੇ। ਮੇਰੇ ਸ਼ੇਰਾਂ ਜਿਹੇ ਜਵਾਨਾਂ ਦਾ ਸਿਰ ਉੱਚਾ ਵਿੱਚ ਸੰਸਾਰ ਰਹੇ। ਮੇਰੇ ਸ਼ੇਰਾਂ ਜਿਹੇ ਜਵਾਨਾਂ ਦਾ ਸਿਰ ਉੱਚਾ ਵਿੱਚ ਸੰਸਾਰ ਰਹੇ। ਜੈ ਭੀਮ, ਜੈ
ਬਹੁਤ ਵਧੀਆ ਜੀ। ਸਾਡੇ ਰਾਮ ਸਰੂਪ ਜੀ ਰਤੂ ਸਾਹਿਬ, ਇਹਨਾਂ ਨੇ ਬਾਬਾ ਸਾਹਿਬ ਦੇ ਕੁਝ ਵਿਚਾਰ ਸਾਂਝੇ ਕੀਤੇ ਨੇ। ਹੁਣ ਭੈਣਾਂ ਵੱਲੋਂ ਫਰਮਾਇਸ਼ ਆਈ ਆ, ਮੈਂ ਧੀ ਹਾਂ ਤੇ ਅਸੀਂ ਪੁੱਤ ਹਾਂ। ਅਸੀਂ ਪੁੱਤ ਵੀ ਬਾਬਾ ਸਾਹਿਬ ਦੇ ਹੀ ਹਾਂ, ਜੇ ਤੁਸੀਂ ਧੀਆਂ ਤਾਂ ਹਨਾ। ਠੀਕ ਹੈ ਜੀ।